ਹਾਂਜੀ, ਟਾਂਡਾ ਉੜਮੁੜ ਵਾਸੀਓ, ਆ ਜਾਓ, ਤੁਹਾਨੂੰ ਅੱਜ ਗਲੈਕਸੀ ਵਾਲਿਆਂ ਦੀ Catering ਦਿਖਾਉਂਦੇ ਆ। ਬਹੁਤ ਸ਼ਾਨਦਾਰ Catering ਆ, ਸਾਫ ਸਫਾਈ ਦਾ ਪੂਰਾ ਪ੍ਰਬੰਧ ਆ। ਆਜੋ, ਇੱਥੋਂ ਦੇ ਓਨਰ ਗੋਲਡੀ ਭਾਈ ਨਾਲ ਕਰਾਂਗੇ ਗੱਲਬਾਤ। ਹਾਂਜੀ, ਆਜੋ, ਆਪਾਂ ਇੱਥੋਂ ਦੇ ਓਨਰ ਨਾਲ ਗੱਲਬਾਤ ਕਰਦੇ ਹਾਂ, ਗੋਲਡੀ ਭਾਜੀ ਨਾਲ।
ਸਤਿ ਸ਼੍ਰੀ ਅਕਾਲ ਜੀ, welcome to Galaxy Caterers. ਆਜੋ, ਅੱਜ ਤੁਹਾਨੂੰ ਦਰਸ਼ਨ ਕਰਾਈਏ ਵੱਖਰੇ ਵੱਖਰੇ ਤਰ੍ਹਾਂ ਦੇ ਵਿਅੰਜਨ ਜਿਹੜੇ Galaxy Caterers ਅੱਜ ਇਸ ਬਹੁਤ ਹੀ ਖੁਸ਼ੀ ਵਾਲੇ ਮੌਕੇ ਦੇ ਉੱਤੇ ਪਰੋਸ ਰਿਹਾ ਹੈ। ਆਜੋ।
ਠੀਕ ਆ ਜੀ।
ਇਹ ਸਭ ਤੋਂ ਪਹਿਲਾਂ ਇਹ ਹੈਗੀ ਹੈ ਜੀ ਭੱਲਾ ਪਾਪੜੀ ਚਾਟ। ਹਾਂਜੀ, ਇਹ ਜਿਹੜੀ ਭੱਲਾ ਪਾਪੜੀ ਚਾਟ ਹੈ, ਸਪੈਸ਼ਲ ਟੇਸਟੀ ਬਾਈਟ ਜਲੰਧਰ ਤੋਂ ਆਏ ਨੇ, ਉਹਨਾਂ ਨੇ ਆਪਣਾ ਆਣ ਕੇ ਸਟਾਲ ਲਗਾਇਆ ਆ।
ਠੀਕ ਆ ਜੀ।
ਇਹ ਨੰਬਰ ਇੱਕ ਚਾਟ ਆ ਤੇ ਖਾ ਕੇ ਜ਼ਰੂਰ ਦੱਸਿਓ।
ਠੀਕ ਆ ਜੀ। ਠੀਕ ਆ ਜੀ। ਇਸ ਤੋਂ ਅੱਗੇ ਭਾਜੀ?
ਇਸ ਤੋਂ ਅੱਗੇ ਦੂਸਰੇ ਨੰਬਰ ਤੇ ਹੈ ਜੀ ਪਾਓ ਭਾਜੀ।
ਠੀਕ ਆ ਜੀ।
ਹਾਂਜੀ, ਇਹ ਪਾਓ ਭਾਜੀ ਦੇ ਵਿੱਚ ਦੇਖੋ ਮੱਖਣ ਦੇ ਨਾਲ, ਅਮੂਲ ਦੇ ਮੱਖਣ ਦੇ ਨਾਲ ਸਾਰੀ ਪ੍ਰੈਪਰੇਸ਼ਨ ਹੋ ਰਹੀ ਹੈ।
ਠੀਕ ਆ ਜੀ।
ਤੇ ਇਹ ਵੀ ਜ਼ਰੂਰ ਖਾ ਕੇ ਦੇਖਿਓਗੇ ਕਿ ਕੀ ਇਹਦੇ 'ਚ ਡਿਫਰੈਂਸ ਹੈ ਆਮ ਲੋਕਲ ਚਾਟ ਦੇ ਨਾਲੋਂ, ਟੇਸਟੀ ਬਾਈਟ ਜਲੰਧਰ ਦਾ।
ਠੀਕ ਆ ਜੀ।
ਆਜੋ, ਅੱਗੇ ਦਿਖਾਈਏ ਤੁਹਾਨੂੰ ਹੋਰ। ਇਹ ਜੀ ਮਦਰਾਸ ਦਾ ਡੋਸਾ, ਪਲੇਨ ਡੋਸਾ, ਪਨੀਰ ਡੋਸਾ, ਮਸਾਲਾ ਡੋਸਾ।
ਠੀਕ ਆ ਜੀ। ਠੀਕ ਆ ਜੀ।
ਤੇ ਅੱਗੇ ਸਾਡੇ ਕੋਲ ਹੈਗੀ ਹੈ ਜੀ ਟਿੱਕੀ।
ਠੀਕ
ਟਿੱਕੀ ਸਾਡੇ ਕੋਲ ਟਿੱਕੀ ਵੀ ਸਪੈਸ਼ਲ ਆ, ਇਹ ਦੇਸੀ ਘਿਓ ਦੇ ਵਿੱਚ ਬਣ ਰਹੀ ਆ। ਹਾਂਜੀ, ਤੇ ਲੱਛੇਦਾਰ ਲੱਛੇਦਾਰ ਆਲੂ ਦੇ ਨਾਲ ਆ। ਜਿਹੜਾ ਅਸੀਂ ਇਹਨੂੰ ਸਰਵ ਕਰਦੇ ਆ, ਉਹ ਵੀ ਡੂਨੇ ਦੇ ਵਿੱਚ, ਫਰੈਸ਼ ਡੂਨੇ ਦੇ ਵਿੱਚ ਕਰਦੇ।
ਠੀਕ ਆ ਜੀ। ਇਹ ਭਾਜੀ ਕਾਹਦਾ ਪੱਤਾ ਹੁੰਦਾ ਇਹ?
ਇਹ ਇਹ ਪਹਾੜ ਦਾ ਇੱਕ ਪੇੜ ਹੁੰਦਾ, ਉਹਦੇ ਚ ਰਿਸ਼ੀਕੇਸ਼ ਤੋਂ ਆਉਂਦਾ ਇਹ ਸਪੈਸ਼ਲ।
ਪਹਾੜ ਦਾ ਪੱਤਾ, ਠੀਕ ਆ ਜੀ। ਠੀਕ ਆ ਜੀ। ਇਹ ਅੱਛਾ, ਰਿਸ਼ੀਕੇਸ਼ ਤੋਂ ਸਪੈਸ਼ਲ ਆਉਂਦਾ ਆ।
ਹਾਂਜੀ, ਸਪੈਸ਼ਲ।
ਠੀਕ ਆ ਜੀ।
ਹਾਂਜੀ, ਔਰ
ਤੇ ਭਾਜੀ ਡੈਕੋਰੇਸ਼ਨ ਬੜੀ ਵਧੀਆ, ਯਾਨੀ ਕਿ ਨਾ ਜਿਹੜਾ ਤੁਹਾਡਾ ਇੰਟੀਰੀਅਰ ਵਗੈਰਾ ਬਹੁਤ ਜ਼ਬਰਦਸਤ ਆ ਨਾ ਭਾਜੀ।
ਹਾਂ ਹਾਂਜੀ, ਨਹੀਂ, ਇਕੱਲਾ ਇੰਟੀਰੀਅਰ ਜ਼ਬਰਦਸਤ ਨਹੀਂ ਹੈ, ਇਹਦੇ ਇਹਦੇ ਵਿੱਚ ਜੋ ਖਾਣਾ ਆ ਉਹ ਵੀ ਜ਼ਬਰਦਸਤ।
ਠੀਕ ਆ ਜੀ। ਠੀਕ, ਉਹ ਵੀ ਜ਼ਬਰਦਸਤ ਆ ਜੀ। ਉਹ ਤਾਂ ਹੈਗਾ ਜੀ ਨਾਮ ਆ ਟਾਂਡੇ 'ਚ ਤੁਹਾਡਾ ਜੀ।
ਬਿਲਕੁਲ, ਦੇਖ ਲਓ, ਦੇਸੀ ਘਿਓ ਦੇ ਵਿੱਚ ਟਿੱਕੀ ਬਣ ਰਹੀ ਹੈ ਆਲੂ।
ਠੀਕ ਆ ਜੀ। ਠੀਕ ਆ ਜੀ।
ਆਜੋ, ਅੱਗੇ ਦਿਖਾਈਏ ਜੀ।
ਠੀਕ ਆ ਜੀ।
ਆਜੋ, ਹੁਣ ਤੁਹਾਨੂੰ ਆਪਣਾ ਮੇਨ ਕੋਰਸ ਦੇ ਦਰਸ਼ਨ ਕਰਾਈਏ, ਅੱਜ ਕੀ ਕੀ ਇੱਥੇ ਬਣਿਆ ਹੈ।
ਠੀਕ ਆ ਜੀ।
ਆਜੋ ਪਲੀਜ਼। ਦੇਖੋ, ਇਹ ਵੱਖਰੇ ਵੱਖਰੇ ਤਰ੍ਹਾਂ ਦੇ ਸਲਾਦ ਲੱਗੇ ਆ, ਮੈਕਰੋਨੀ, ਪਾਸਤਾ, ਹਾਂਜੀ, ਰਾਈਸ, ਬੂੰਦੀ ਰਾਇਤਾ, ਪਾਲਕ ਪਨੀਰ, ਦਾਲ ਮੱਖਣੀ, ਹਾਂਜੀ, ਪਾਲਕ ਪਨੀਰ ਆ ਗਿਆ, ਮਸ਼ਰੂਮ ਮਟਰਸ, ਮਿਕਸ ਵੈਜੀਟੇਬਲਸ, ਠੀਕ ਹੈ ਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਇਹ ਹੈ ਮੂੰਗ ਦਾਲ ਦਾ ਹਲਵਾ, ਇਹ ਵੀ ਦੇਸੀ ਘਿਓ ਦੇ ਵਿੱਚ, ਜਿਹੜੀ ਆਪਣੀ ਦਾਲ ਸਬਜ਼ੀ ਬਣੀ ਹੈ ਨਾ, ਉਹਨੂੰ ਵੀ ਦੇਸੀ ਘਿਓ ਦਾ ਤੜਕਾ ਲੱਗਾ।
ਠੀਕ ਆ ਜੀ ਭਾਜੀ। ਦੇਸੀ ਘਿਓ ਦੇ ਵਿੱਚ ਆ ਜੀ। ਠੀਕ ਆ ਜੀ। ਅੱਛਾ, ਦੇਸੀ ਘਿਓ ਦਾ ਤੜਕਾ ਲੱਗਾ ਹੋਇਆ ਆ।
ਹਾਂਜੀ, ਇਹ ਹੈਗੀ ਕੇਸਰ ਖੀਰ, ਇਹਦੇ ਵਿੱਚ ਪਿਓਰ ਐਮ ਡੀ ਐਚ ਦੀ ਕੇਸਰ ਪਾਇਆ ਹੋਇਆ।
ਠੀਕ ਆ ਜੀ, ਪਾਇਆ ਹੋਇਆ ਜੀ।
ਤੇ ਆਜੋ, ਇਹ ਲਾਈਵ ਚਪਾਤੀ ਕਾਊਂਟਰ ਆ।
ਠੀਕ ਆ ਜੀ।
ਇੱਥੇ ਸਾਰੇ ਤਰ੍ਹਾਂ ਦੀਆਂ ਚਪਾਤੀਜ਼ ਆ, ਮਿੱਸੀ ਰੋਟੀ ਆ, ਬੇਬੀ ਨਾਨ ਆ, ਤੇ ਇਹਦੇ ਤੇ ਵੀ ਦੇਸੀ ਘਿਓ ਦੇ ਨਾਲ ਜਿਹੜੀ ਆਪਾਂ ਚੋਪੜ ਕੇ ਸਾਰਿਆਂ ਨੂੰ ਦਿੰਦੇ।
ਠੀਕ ਆ ਜੀ। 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 ਹਾਂਜੀ ਭਾਜੀ, ਬਹੁਤ ਵਧੀਆ ਤੁਹਾਡਾ ਕੰਮ ਲੱਗਿਆ, ਸਾਫ ਸੁਥਰਾ ਕੰਮ ਆ ਤੇ ਤਜਰਬਾ ਵੀ ਤੁਹਾਡਾ ਬਹੁਤ ਆ। ਭਾਜੀ, ਜੇ ਕਿਸੇ ਨੇ ਵਿਆਹ ਸ਼ਾਦੀ ਤੇ Catering ਵਗੈਰਾ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਦੱਸ ਦਿਓ ਭਾਜੀ।
ਹਾਂ, ਆਪਣਾ ਨਾ ਗਲੈਕਸੀ ਰੈਸਟੋਰੈਂਟ ਪੁਲਿਸ ਸਟੇਸ਼ਨ ਦੇ ਨਾਲ ਆ, ਤੇ ਮੇਰਾ ਮੋਬਾਈਲ ਨੰਬਰ ਹੈਗਾ ਨੌਂ ਚਾਰ ਛੇ ਤਿੰਨ ਦੋ ਦੋ ਪੰਜ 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 ਜ਼ੀਰੋ।
ਠੀਕ ਆ ਜੀ।
ਜੇ ਕਿਸੇ ਨੇ ਵੀ ਵਿਆਹ ਸ਼ਾਦੀ ਦੀ Catering ਕਰਾਉਣੀ ਹੋਵੇ, ਪਲੀਜ਼ ਇੱਕ ਵਾਰੀ ਕਾਲ ਜ਼ਰੂਰ ਕਰੋ।
ਠੀਕ ਆ ਜੀ। ਠੀਕ ਆ ਜੀ।
ਤੇ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਇੱਥੇ ਸਾਡੇ ਕੋਲ ਆਉਣ ਦਾ ਜੀ।
ਠੀਕ ਆ ਜੀ ਭਾਜੀ, ਧੰਨਵਾਦ ਭਾਈ ਤੁਹਾਡਾ ਵੀ, ਬਹੁਤ ਸਾਰਾ ਕੀਮਤੀ ਸਮਾਂ ਦਿੱਤਾ ਸੀ ਸਾਨੂੰ।
ਸਤਿ ਸਤਿ ਸ਼੍ਰੀ ਅਕਾਲ।
ਹਾਂਜੀ, Catering ਇਹਨਾਂ ਦੀ ਬਹੁਤ ਵਧੀਆ ਆ, ਸਾਫ ਸਫਾਈ ਦਾ ਵੀ ਬਹੁਤ ਵਧੀਆ ਪ੍ਰਬੰਧ ਆ। ਜੇ ਕਿਸੇ ਮੇਰੇ ਸੱਜਣ ਮਿੱਤਰ ਨੇ ਇਹਨਾਂ ਤੋਂ Catering ਕਰਵਾਉਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ ਆ, ਉਹਨਾਂ ਤੇ ਸੰਪਰਕ ਕਰ ਲਿਓ।